ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਸੈਲਫ ਰਿਪੋਰਟਿੰਗ। ਸੈਲਫ ਰਿਪੋਰਟਿੰਗ ਦੇ ਵਿੱਚ ਅੱਜ ਤੁਹਾਨੂੰ ਅਸੀਂ ਅ, ਜਿਹੜੀ ਇਹ ਅੱਜ ਪਹਿਲੀ ਠੰਡ, ਜਿਹੜੀ ਕਿ ਸਿਆਲ ਦੀ ਪਹਿਲੀ ਠੰਡ ਆ, ਉਹਦੀਆਂ ਤਸਵੀਰਾਂ ਦਿਖਾਉਣ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਪਏ ਹਾਂ, ਜਿਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀ ਇਹ ਅ, ਧੁੰਦ ਜਿਹੜੀ ਇਹ ਪਈ ਹੋਈ ਹੈ। ਇੰਨਾ ਜ਼ਿਆਦਾ ਸੰਘਣਾ ਕੋਰਾ ਕਿ ਇੱਕ ਦੂਜੇ ਨੂੰ ਦਿਖਾਈ ਵੀ ਨਹੀਂ ਦੇ ਰਹੇ ਲੋਕ। ਬੜੀ ਅ, ਜਾਣੀ ਕਿ ਬਹੁਤ ਜ਼ਿਆਦਾ ਜਿਹੜੀ ਹੈ ਉਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਜ਼ਿਆਦਾ ਜਿਹੜੀ ਹੈ ਧੁੰਦ ਇਸ ਟਾਈਮ ਪਈ ਹੋਈ ਹੈ। ਲਾਈਟਾਂ ਜਗਾ ਜਗਾ ਕੇ ਜਿਹੜੀ ਇਹ ਜਨਤਾ ਲੰਘਦੀ ਪਈ ਹੈ। ਤੇ ਅਸੀਂ ਜਿਹੜਾ ਆ ਪਹਿਲਾਂ ਤਾਂ ਤੁਹਾਨੂੰ ਪਹਿਲੀ ਠੰਡ ਦੀਆਂ ਮੁਬਾਰਕਾਂ ਕਿ ਠੰਡ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਠੰਡ ਬਹੁਤ ਜ਼ਿਆਦਾ ਇਸ ਟਾਈਮ ਪੈ ਰਹੀ ਹੈ ਤੇ ਉਹ ਵੀ ਸੁੱਕੀ ਠੰਡ ਪੈ ਰਹੀ ਹੈ, ਕਿਉਂਕਿ ਬਰਸਾਤ ਦਾ ਅਜੇ ਕੋਈ ਨਾਮੋ ਨਿਸ਼ਾਨ ਜਿਹੜਾ ਆ ਉਹ ਨਜ਼ਰ ਨਹੀਂ ਆ ਰਿਹਾ ਬਿਲਕੁਲ ਵੀ। ਜਿਹੜਾ ਆ ਉਹ ਕਿਤੇ ਵੀ ਜਿਹੜੀ ਹੈ ਅਜੇ ਮੀਂਹ ਦੀ ਕੋਈ ਵੀ ਸੰਭਾਵਨਾ ਵੀ ਨਹੀਂ ਲੱਗਦੀ ਪਈ ਤੇ ਨਾ ਹੀ ਮੀਂਹ ਦਾ ਕੋਈ ਅ, ਰੁੱਖ ਲੱਗਦਾ ਪਿਆ ਆ। ਪਰ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਠੰਡ ਜਿਹੜੀ ਹੈ ਸ਼ੁਰੂ ਹੋ ਗਈ ਹੈ। ਪਹਿਲਾਂ ਤਾਂ ਕਿਹਾ ਜਾ ਰਿਹਾ ਸੀ ਕਿ ਨਵੰਬਰ ਮਹੀਨਾ ਤਕਰੀਬਨ ਤਕਰੀਬਨ ਅੱਧਾ ਲੰਘ ਚੁੱਕਾ ਆ, ਪਰ ਕਿਤੇ ਨਾ ਕਿਤੇ ਜਿਹੜਾ ਆ ਅ, ਦੇਖਣ ਨੂੰ ਮਿਲਦਾ ਸੀ ਕਿ ਅ, ਜਿਹੜਾ ਆ ਬਹੁਤ ਘੱਟ ਜਿਹੜੀ ਹੈ ਠੰਡ ਅ, ਪੈ ਰਹੀ ਸੀ। ਹਾਲੇ ਵੀ ਕਈ ਲੋਕ ਜਿਹੜੇ ਆ ਅ, ਕੰਬਲ ਲੈ ਕੇ ਤੇ ਰਾਤ ਨੂੰ ਜਿਹੜੇ ਆ ਪੱਖੇ ਚਲਾ ਕੇ ਸੌਂਦੇ ਸੀ, ਪਰ ਕਿਤੇ ਨਾ ਕਿਤੇ ਜਿਹੜਾ ਆ ਠੰਡ ਮਹਿਸੂਸ ਨਹੀਂ ਸੀ ਹੁੰਦੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਕੋਰਾ ਜਿਹੜਾ ਆ ਪੈਣਾ ਸ਼ੁਰੂ ਹੋ ਗਿਆ ਆ, ਧੁੰਦ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ। ਤੇ ਮੈਂ ਇਸ ਟਾਈਮ ਇੱਕ ਲਿੰਕ ਰੋਡ ਤੋਂ ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ ਪਿਆ ਵਾਂ, ਅ, ਜਿੱਥੇ ਕਿ ਇੱਕ ਪਿੰਡ ਦੇ ਵੱਲ ਨੂੰ ਜਾਂਦੀ ਏ। ਬੈਕ ਸਾਈਡ ਤੇ ਪਿੰਡ ਆ, ਪਰ ਪਿੰਡ ਬਿਲਕੁਲ ਜਿਹੜਾ ਆ ਕੋਰੇ ਦੇ ਵਿੱਚ ਲੁਕਿਆ ਹੋਇਆ ਹੈ ਤੇ ਬਿਲਕੁਲ ਜਿਹੜਾ ਆ ਇਹ ਪਿੰਡ ਦਿਖਾਈ ਨਹੀਂ ਦਿੰਦਾ ਪਿਆ। ਤੁਹਾਨੂੰ ਦੱਸ ਦਈਏ ਕਿ ਰੋਡ ਦੇ ਉੱਤੇ ਚੱਲਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦਈਏ ਵੀ ਦਸਤਾਨੇ ਜਾਂ ਨੈਕ ਜੋ ਵੀ ਤੁਸੀਂ ਅ, ਆਪਣੇ ਜਿਹਨੂੰ ਆਪਾਂ ਮਫਲਰ ਵਗੈਰਾ ਕਹਿੰਦੇ ਆ, ਉਹ ਤੁਸੀਂ ਲੈ ਕੇ ਤੇ ਜਾ ਸਕਦੇ ਹੋ। ਨਾਲ ਦੀ ਨਾਲ ਠੰਡ ਤੋਂ ਬਚਣ ਦੇ ਲਈ ਇਹ ਚੀਜ਼ਾਂ ਵੀ ਕੈਰੀ ਕਰੋ। ਇਹ ਨਾ ਸੋਚੋ ਵੀ ਠੰਡ ਹੈ ਨਹੀਂ, ਗਰਮ ਕੱਪੜੇ ਪਾਓ ਤੇ ਨਾਲੇ ਆਪਣੇ ਬੱਚਿਆਂ ਦਾ ਵੀ ਜ਼ਰੂਰ ਖਿਆਲ ਰੱਖੋ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਅ, ਸੁੱਕੀ ਠੰਡ ਹੈ ਜਿਹੜੀ ਇਹ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜਾ ਆ ਬਿਮਾਰ ਕਰ ਦਿੰਦੀ ਏ। ਤਸਵੀਰਾਂ ਦੇ ਵਿੱਚ ਤੁਹਾਨੂੰ ਪਹਿਲਾ ਕੋਰਾ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਦੋਸਤੋ, ਰੋਡ ਦੇ ਉੱਤੇ ਚੱਲਦੇ ਹੋ ਤੇ ਆਪਣੀਆਂ ਲਾਈਟਾਂ ਔਨ ਰੱਖੋ। ਜੇਕਰ ਹਯਾਤ ਸਿਸਟਮ ਲੱਗਿਆ ਹੋਇਆ ਤੁਹਾਡੇ ਤੇ ਉਹਨੂੰ ਵੀ ਔਨ ਕਰ ਲਵੋ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ ਜਿਹੜੀ ਉਹ ਸਾਹਮਣੇ ਨਾ ਆਵੇ, ਨਾ ਹੀ ਕੋਈ ਘਟਨਾ ਘਟੇ। ਵਾਹਿਗੁਰੂ ਕਿਰਪਾ ਕਰਨ। ਅ, ਪੰਦਰਾਂ ਤਰੀਕ ਨੂੰ ਗੁਰੂ ਨਾਨਕ ਦੇਵ ਜੀ ਅ, ਪਾਤਸ਼ਾਹੀ ਪਹਿਲੀ ਦਾ ਜਨਮ ਦਿਹਾੜਾ ਵੀ ਆ ਰਿਹਾ ਆ ਤੇ ਗੁਰਪੁਰਬ ਵੀ ਨਿਕਲਣਗੇ ਤੇ ਬਹੁਤ ਜ਼ਿਆਦਾ ਧੁੰਦ ਜਿਹੜੀ ਹੈ ਸ਼ੁਰੂਆਤ ਗੁਰੂ ਸਾਹਿਬ ਦੇ ਜਨਮ ਦਿਹਾੜੇ ਤੋਂ ਪਹਿਲਾਂ ਜਿਹੜੀ ਹੋ ਚੁੱਕੀ ਹੈ ਤੇ ਧੁੰਦ ਬਹੁਤ ਜ਼ਿਆਦਾ ਹੈ, ਜਿਹੜੀ ਮੈਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ। ਨੌਜਵਾਨ ਜਿਹੜੇ ਆ ਕਾਲਜ ਜਾਂਦੇ ਹੋਏ ਤੁਸੀਂ ਦੇਖਦੇ ਪਏ ਹੋ ਵੀ ਕਾਲਜ ਤੋਂ ਵਾਪਸ ਆ ਰਹੇ ਨੇ ਸ਼ਾਇਦ ਪਿੰਡ ਵੱਲ ਨੂੰ। ਕਿੰਨਾ ਕੁ ਕੋਰਾ ਆ?
ਬੜਾ ਕੋਰਾ ਜੇ।
ਠੰਡ ਮਹਿਸੂਸ ਹੁੰਦੀ ਹੈ?
ਹਾਂਜੀ, ਪੂਰੀ।
ਪੂਰੀ ਤਰ੍ਹਾਂ?
ਪੂਰੀ ਆ, ਤੁਹਾਡੇ ਸਾਹਮਣੇ ਵੇਖ ਲਓ, ਪੈਂਟ ਪੂਰੀ ਗਿੱਲੀ ਹੋਈ ਆ।
ਆ ਦੇਖੋ ਜੀ, ਪੈਂਟ ਦੇ ਉੱਤੇ ਜਿਹੜਾ ਆ ਕੋਰਾ ਜੰਮਿਆ ਹੋਇਆ ਆ ਮੁੰਡੇ ਦੇ। ਤੇ ਕੀ ਕਹਿਣਾ ਚਾਹੋਗੇ, ਜਿਹੜੇ ਮੁੰਡੇ ਨਿਕਲਦੇ ਆ ਉਹਨਾਂ ਨੂੰ ਕਈ ਕਹਿੰਦੇ ਆ ਵੀ ਕੱਪੜੇ ਨਹੀਂ ਪਾਣੇ?
ਨਹੀਂ, ਕੱਪੜੇ ਪਾਉਣੇ ਚਾਹੀਦੇ ਆ, ਮੂੰਹ ਮਾਂਹ ਬੰਨ੍ਹ ਕੇ ਜਾਣਾ ਚਾਹੀਦਾ। ਸਾਰਾ ਹੀ ਪੱਗ ਹੋ ਜਾਂਦੀ ਆ ਧੁੰਦ ਨਾਲ ਪੂਰੀ।
ਪੂਰੀ ਗਿੱਲੀ ਹੋ ਜਾਂਦੀ ਹੈ।
ਪੂਰੀ ਗਿੱਲੀ ਹੋ ਜਾਂਦੀ ਆ।
ਤੇ ਦਸਤਾਨੇ ਵੀ ਪਾਉਣ ਦੀ ਜ਼ਰੂਰਤ ਪੈਣੀ ਕਿ ਨਹੀਂ?
ਹਾਂਜੀ। ਨਹੀਂ, ਦਸਤਾਨੇ ਪਾਉ ਪਾਉਣ ਦੀ ਜ਼ਰੂਰਤ ਹੈਗੀ ਆ।
ਹੱਥ ਠਰਦੇ ਪਏ ਆ?
ਹਾਂਜੀ।
ਆ ਤੇ ਹੱਥ ਠਰਦੇ ਪਏ ਆ ਜੀ, ਬਿਲਕੁਲ ਦੇਖਦੇ ਪਏ ਹੋ ਤੁਸੀਂ ਵੀ ਤਸਵੀਰਾਂ ਦੇ ਵਿੱਚ ਆਉਂਦੇ ਮੁੰਡੇ ਨੇ <laughs> ਜੇਬ ਦੇ ਵਿੱਚ ਵੀ ਦੇ ਲਿਆ। ਹੋਰ ਮੁੰਡਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੀ ਤੇਜ਼ ਦੜਾਉਂਦੇ ਆ ਇਹੋ ਜਿਹੀ ਧੁੰਦ ਦੇ ਵਿੱਚ?
ਤੇਜ਼ ਨਹੀਂ ਦੌੜਾਉਣਾ ਚਾਹੀਦਾ ਹਜੇ ਧੁੰਦ 'ਚ, ਹੌਲੀ ਜਾਣਾ ਚਾਹੀਦਾ। ਅੱਗੋਂ ਚੀਜ਼ ਨਹੀਂ ਕੋਈ ਪਤਾ ਹੁੰਦਾ ਕਿਹੜੇ ਵੇਲੇ ਚੀਜ਼ ਆ ਜਾਂਦੀ ਹੈ ਅੱਗੋਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਧੁੰਦ ਦਾ ਕਾਰਨ ਹੌਲੀ ਜਾਣਾ ਚਾਹੀਦਾ, ਮੋਟਰਸਾਈਕਲ 'ਤੇ ਜ਼ਿਆਦਾ ਤੇਜ਼ ਨਾ ਚਲਾਉਣ।
ਹੂੰ
ਜੇ ਤੇਜ਼ ਚਲਾਉਣ ਤਾਂ ਅੱਗੋਂ ਫਿਰ ਬ੍ਰੇਕ ਨਹੀਂ ਵੱਜਣੀ ਜੇ ਅੱਗੇ ਕੋਈ ਚੀਜ਼ ਆਉਂਦੀ ਹੋਏ ਤਾਂ।
ਬਿਲਕੁਲ ਬਿਲਕੁਲ। ਅ ਕੀ ਨਾਂ ਹੈ ਆਪਣਾ?
ਮਨਵੀਰ ਸਿੰਘ।
ਮਨਵੀਰ ਸਿੰਘ ਜੀ। ਇਹ ਸਾਡੇ ਨਾਲ ਮਨਵੀਰ ਸਿੰਘ ਜੀ ਸੀ ਤੇ ਮਨਵੀਰ ਸਿੰਘ ਜੀ ਜਿਹੜੇ ਨੇ ਕਾਲਜ ਤੋਂ ਵਾਪਸ ਆ ਰਹੇ ਸੀ ਤੇ ਅਸੀਂ ਇਹਨਾਂ ਨੂੰ ਕਿਉਂਕਿ ਇਹ ਰਸਤੇ ਦੇ ਵਿੱਚੋਂ ਬਾਈਕ ਚਲਾਉਂਦੇ ਹੋਏ ਨਜ਼ਰ ਆਏ ਨੇ ਤੇ ਅਸੀਂ ਇਸ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਵੀ ਮਾਹੌਲ ਕਿਵੇਂ ਦਾ, ਜੇਕਰ ਬਾਈਕ ਦੇ ਉੱਤੇ ਬੰਦਾ ਜਾ ਰਿਹਾ ਹੈ ਤੇ ਜਾਂ ਕਿਸੇ ਗੱਡੀ ਦੇ ਉੱਤੇ ਜਾ ਰਿਹਾ ਹੈ ਤੇ ਉਹਨੂੰ ਜਿਹੜਾ ਆ ਕਿਸ ਤਰ੍ਹਾਂ ਚੱਲਣਾ ਚਾਹੀਦਾ ਆ, ਬਿਲਕੁਲ ਸਲੋਅ ਚੱਲਣਾ ਚਾਹੀਦਾ ਤਾਂ ਕਿ ਧੁੰਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਦੁਰਘਟਨਾ ਜਾਂ ਘਟਨਾ ਜਿਹੜੀ ਏ ਕਿਸੇ ਦੇ ਨਾਲ ਨਾ ਵਾਪਰੇ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਜਿਹੜੀਆਂ ਧੁੰਦ ਦੀਆਂ ਤਸਵੀਰਾਂ, ਪਹਿਲੀ ਧੁੰਦ ਦੀਆਂ ਜਿਹੜੀ ਕਿ ਨਵੰਬਰ ਮਹੀਨੇ ਦੇ ਵਿੱਚ ਸਟਾਰਟ ਹੋ ਗਈਆਂ ਨੇ, ਇਸ ਧੁੰਦ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ। ਇੱਥੋਂ ਪਿੰਡ ਵਾਲੇ ਪਾਸੇ ਨੂੰ ਵੀ ਰੁੱਖ ਕਰਦੇ ਹਾਂ ਤੇ ਪਿੰਡ ਦੇ ਵਿੱਚ ਵੀ ਲੋਕਾਂ ਦੇ ਨਾਲ ਗੱਲਬਾਤ ਕਰਨਾ, ਕਿਉਂਕਿ ਪਿੰਡ ਬਿਲਕੁਲ ਧੁੰਦ ਕੋਰੇ ਦੇ ਵਿੱਚ ਜਿਹੜਾ ਆ ਉਹ ਲੁਕਿਆ ਪਿਆ ਆ। ਤੇ ਦੋਸਤੋ, ਇਸ ਟਾਈਮ ਪਿੰਡ ਦੇ ਵਿੱਚ ਮਾਰਕੀਟ ਦੇ ਵਿੱਚ ਆ ਗਏ ਤੇ ਮਾਰਕੀਟ 'ਚ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੀਆਂ ਦੁਕਾਨਾਂ ਫਿਲਹਾਲ ਜਿਹੜੀਆਂ ਬੰਦ ਹੀ ਨਜ਼ਰ ਆ ਰਹੀਆਂ ਨੇ ਤੇ ਕੁਝ ਦੁਕਾਨਦਾਰ ਸ਼ਹਿਰ ਤੋਂ ਚੱਲ ਕੇ ਜਿਹੜਾ ਆ ਪਿੰਡ ਵੱਲੋਂ ਆਉਂਦੇ ਨੇ, ਮਾਰਨਿੰਗ ਟਾਈਮ ਆਉਂਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਠੰਡ ਦਾ ਮਾਹੌਲ ਕਿਵੇਂ ਦਾ ਸੀ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਬਹੁਤ ਜ਼ਿਆਦਾ ਸੰਘਣੀ ਜਿਹੜੀ ਇਹ ਧੁੰਦ ਪਈ ਹੋਈ ਹੈ ਤੇ ਸਾਡੇ ਕੋਲ ਇੱਥੇ ਸਰਦਾਰ ਜੀ ਗੁਰਦਾਸਪੁਰ ਤੋਂ ਪਿੰਡ ਦੇ ਵਿੱਚ ਆਉਂਦੇ ਨੇ ਤੇ ਸਵੇਰੇ ਛੇ ਕੁ ਵਜੇ ਨਾਲ ਆਉਂਦੇ ਆ। ਪੁੱਛ ਲੈਂਦੇ ਆ ਵੀ ਅੱਜ ਤੋਂ ਪਹਿਲਾਂ ਜਿਹੜੀ ਇਹ ਧੁੰਦ ਜਿਹੜੀ ਘੱਟ ਪੈਂਦੀ ਸੀ ਤੇ ਅੱਜ ਜਿਹੜੀ ਇਹ ਧੁੰਦ ਇਹਨਾਂ ਨੂੰ ਕਿਵੇਂ ਦੀ ਲੱਗੀ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ, ਕਿੱਦਾਂ ਦੀ ਧੁੰਦ ਸੀ ਅੱਜ?
ਅੱਜ ਧੁੰਦ ਬਹੁਤ ਪਈ ਹੈ ਜੀ, ਪਹਿਲੇ ਦਿਨ ਹੀ ਬਹੁਤ ਜ਼ਿਆਦਾ ਪਈ ਧੁੰਦ।
ਅੱਜ ਪਹਿਲਾ ਦਿਨ ਹੀ
ਬਲ ਪਹਿਲੇ ਧੁੰਦ ਪਈ ਹੈ, ਅੱਗੇ ਨਹੀਂ ਪਈ ਅਜੇ ਤੱਕ ਇੰਨੀ।
ਇੰਨੀ
ਅੱਜ ਅੱਜ ਮਨੇਰ ਚਾਰ ਵਜੇ ਤੋਂ ਪਹਿਲਾਂ ਦੀ ਪੈਣ ਡਈ ਹੈ।
ਸਵੇਰ ਵਾਸਤੇ ਦੀ।
ਮੈਂ ਤਿੰਨ ਵਜੇ ਤਾਂ ਉੱਠਿਆ, ਉਹ ਉਹਦੀ ਪੈਣ ਡਈ, ਉਹ ਤੋਂ ਪਹਿਲਾਂ ਪੈ ਗਈ ਹੈ।
ਤੁਸੀਂ ਜਦੋਂ ਪਿੰਡ ਨੂੰ ਰੁੱਖ ਕੀਤਾ ਕਿੰਨੇ ਵਜੇ ਕੀਤਾ
ਮੈਂ ਮੈਂ ਸਾਢੇ ਛੇ ਨਿਕਲਿਆ ਹਾਂ।
ਤੇ ਕਿੰਨਾ ਕੁ ਮਾਹੌਲ ਸੀ?
ਮੈਂ ਮੈਂ ਵੀ ਬੜੀ ਹੌਲੀ ਹੌਲੀ ਆਇਆ, ਹੌਲੀ ਹੌਲੀ ਬੱਤੀਆਂ ਲੋਕੀ ਜਗਾ ਹੌਲੀ ਹੌਲੀ ਜਾਣ ਡੇ ਤੇ ਹੌਲੀ ਹੌਲੀ ਆਇਆ ਮੈਂ।
ਮਤਲਬ ਬਿਲਕੁਲ ਹੀ ਲੰਘਿਆ ਜਾਣ ਡਿਆ?
ਨਾ ਨਾ, ਬੜਾ ਮਾੜਾ ਹਾਲ ਸੀ ਜੀ ਅੱਜ, ਧੁੰਦ ਬਹੁਤ ਤੇਜ਼ ਸੀ।
ਤੇ ਬਹੁਤ ਜ਼ਿਆਦਾ ਤੇਜ਼ ਸੀ। ਤੇ ਜਿਹੜੇ ਦਰਸ਼ਕ ਵੇਖਦੇ ਪਏ ਉਹਨਾਂ ਨੂੰ ਕੀ ਕਹੋਗੇ ਜਿਹੜੇ ਸੜਕਾਂ ਤੇ ਚੱਲਦੇ ਆ ਵੀ ਹੌਲੀ ਚੱਲੋ?
ਹਾਂਜੀ। ਵੀ ਸੜਕਾਂ ਦੇ ਵੀ ਹੌਲੀ ਚੱਲੋ, ਬੜੇ ਵੇਖ ਕੇ ਚੱਲੋ, ਇਸ਼ਾਰੇ ਨਾਲ ਚੱਲੋ।
ਹਾਂਜੀ,
ਇਹ ਕਰਕੇ ਨੁਕਸਾਨ ਹੋ ਸਕਦਾ ਹੈ, ਇਹ ਕਰਕੇ ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ ਚਲੋ, ਵੇਖ ਕੇ।
ਤੇ ਪਹਿਲੀ ਠੰਡ ਆ,
ਮੱਧਮ ਮੱਧਮ। ਪਰ ਠੰਡ ਵੀ ਬ- ਮੀਂਹ ਵਾਂਗੂ ਪੈਣ ਡਈ ਧੁੰਦ ਜੀ, ਮੀਂਹ ਵਾਂਗੂ ਹੋ ਗਿਆ, ਫੇਰ ਬਰਫ਼ ਹੋ ਗਿਆ ਹੁਣ ਧੁੰਦ ਪੈ।
ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਮਹਾਰਾਜ ਕਿਰਪਾ ਸੱਚੇ ਪਾਤਸ਼ਾਹ ਦੀ, ਬਹੁਤ ਚੰਗੀ ਗੱਲ ਆ ਰਿਹਾ। ਔਰ ਅੱਜ ਤੇਰਾਂ ਨੂੰ ਅਖੰਡ ਪਾਠ ਸਾਹਿਬ ਰੱਖਣੇ ਰੱਖੇ ਜਾਣੇ ਨੇ, ਪਰਸੋਂ ਭੋਗ ਪੈਣੇ ਨੇ, ਨਗਰ ਕੀਰਤਨ ਵਗੈਰਾ ਹੋਏਗਾ।
ਤੇ ਸੰਗਤਾਂ ਨੂੰ ਵਧਾਈਆਂ ਦੇ ਦਿਓ ਫਿਰ।
ਸੰਗਤਾਂ ਬਹੁਤ ਸਾਰੀਆਂ ਬ- ਬਾਬੇ ਨਾਨਕ ਦੀਆਂ ਵਧਾਈਆਂ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਅਹ ਤੇ
ਵਾਹਿਗੁਰੂ ਭਲਾ ਕਰੇ, ਤੰਦਰੁਸਤੀਆਂ ਦੇ, ਹਰ ਇੱਕ ਦਾ ਭਲਾ ਹੀ ਕਰੇ।
ਇਹ ਸੀ ਜੀ ਸਾਡੇ ਨਾਲ ਬਾਬਾ ਜੀ, ਜੋ ਕਿ ਅ, ਗੁਰਦਾਸਪੁਰ ਤੋਂ ਸਪੈਸ਼ਲ ਪਿੰਡ ਦੇ ਲਈ ਪਹੁੰਚਦੇ ਨੇ। ਤੇ ਦੋਸਤੋ, ਜਿਵੇਂ ਕਿ ਪਹਿਲੀ ਠੰਡ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਤਸਵੀਰਾਂ ਦੇ ਵਿੱਚ ਕਿ ਦੁਕਾਨਾਂ ਦੇ ਉੱਤੇ ਤਕਰੀਬਨ ਤਕਰੀਬਨ ਮੂੰਹ ਲਪੇਟ ਕੇ, ਲੋਈਆਂ ਦੀਆਂ ਬੁੱਕਲਾਂ ਮਾਰ ਕੇ ਜਿਹੜੇ ਨੇ ਅ, ਦੁਕਾਨਦਾਰ ਬੈਠੇ ਹੋਏ ਨੇ। ਬਾਬਾ ਜੀ, ਪਹਿਲੀ ਠੰਡ ਜਿਸ ਤਰ੍ਹਾਂ ਬਹੁਤ ਜ਼ਿਆਦਾ ਧੁੰਦ ਪੈ ਗਈ, ਕੀ ਕਹਿਣਾ ਚਾਹੋਗੇ?
ਬਹੁਤ ਠੰਡ ਲੱਗਣ ਡਈ ਆ।
ਠੰਡ ਲੱਗਣ ਡਈ ਹੈ?
ਆਹੋ, ਠੰਡ ਚਾਲੂ ਹੋ ਗਈ ਆ, ਅੱਜ ਚਾਲੂ ਹੋਈ ਆ।
ਹੋ ਗਈ ਠੰਡ ਸਟਾਰਟ ਲਗਭਗ? ਆ ਕਹਿੰਦੇ ਸੀ ਵੀ ਠੰਡ ਹੈ ਨੀ ਗੀ, ਬਹੁਤ ਹੋ ਗਈ।
ਠੰਡ ਬਹੁਤ ਆ।
ਉਹ ਤੁਹਾਡੀ ਲੋਈ ਦੱਸਣ ਡਈ ਹੈ।
ਹਾਂ, ਹੋਰ।
ਆ ਠੀਕ ਠਾਕ?
ਹਾਂ, ਵਧੀਆ ਵਧੀਆ, ਠੀਕ ਆ।
ਵਾਹ, ਬਹੁਤ ਵਧੀਆ, thank you.
Okay okay okay, ਹਾਂ ਠੀਕ ਆ।
ਤੇ ਦੋਸਤੋ, ਲਗਾਤਾਰ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਪਹਿਲੀ ਠੰਡ ਦੀਆਂ ਤਸਵੀਰਾਂ ਤੁਸੀਂ ਸਾਡੇ ਨਾਲ ਦੇਖੀਆਂ ਨੇ, ਬਾਹਰੋਂ ਪੂਰਾ ਲੈ ਕੇ ਪਿੰਡ ਦੇ ਅੰਦਰ ਤੱਕ ਦੀਆਂ ਤਸਵੀਰਾਂ ਦਿਖਾਈਆਂ ਨੇ। ਮਾਰਕੀਟ ਦੇ ਵਿੱਚ ਕੁਝ ਦੁਕਾਨਦਾਰ ਜਿਹੜੇ ਅ, ਸ਼ਹਿਰ ਤੋਂ ਆਉਂਦੇ ਨੇ ਤੇ ਉਹਨਾਂ ਨੇ ਵੀ ਧੁੰਦ ਦਾ ਜਿਹੜਾ ਆ ਅ, ਵਿਖਾਨ ਤੁਹਾਡੇ ਸਾਹਮਣੇ ਕੀਤਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ।